700 ਨੂੰ ਕਿੱਲਾ ਪਹਿਲੀਆਂ 'ਚ।
700 ਨੂੰ ਕਿੱਲਾ?
ਕਿੱਲਾ।
ਅੱਛਾ।
ਇੱਕ ਲਈ ਸੀਗੀ 3500 ਦੇ ਵਿੱਚ 5 ਕਿੱਲੇ, 40 ਸਾਲ ਵਾਹਿਆ ਮੈਂ।
40 ਸਾਲ।
ਹਾਂ, ਪਹਿਲਾਂ ਸੀਰੀ ਨਾਲ ਵਾਹਿਆ। ਫੇਰ ਮੈਥੋਂ ਛੋਟਾ ਦੂਜਾ ਸੀ ਮੇਰੇ ਪਿਓ ਹੋਣੀਂ, ਉਹਨਾਂ ਨਾਲ ਵਾਹਿਆ। ਉਦੋਂ ਮੁੜ ਕੇ ਅਸੀਂ ਆਪ ਲਾ ਕੇ ਹਲ।
ਨਹੀਂ, ਉਦੋਂ ਬਾਪੂ ਹਲ ਜਿਹੜਾ ਹੁੰਦਾ ਸੀ ਬਲਦਾਂ ਮਗਰ ਜਾਂ ਊਠ ਮਗਰ, ਉਹ ਇੱਕ ਹੀ ਜਾਂਦਾ ਹੁੰਦਾ ਸੀ?
ਇੱਕੋ ਹੀ ਸੀ ਉਹ।
ਤੇ ਹੁਣ ਤਾਂ 18-18 ਹਲ ਹੋ ਗਏ, ਤਾਂ ਵੀ ਨਹੀਂ ਐਂ ਲੱਗਦਾ ਵੀ ਟਾਈਮ ਬਾਹਲਾ ਲੱਗਦਾ।
16-17 ਸਾਲ ਤਾਂ ਹਲ ਟਰੈਕਟਰ ਹੀ ਵਾਹਿਆ ਮੈਂ।
ਠੀਕ ਹੈ। ਟਰੈਕਟਰ ਕਿੰਨੇ ਚ ਲੈ ਲਿਆ ਸੀ ਤੁਸੀਂ? ਕਿਹੜੇ ਸੰਨ ਚ ਲੈ ਲਿਆ ਸੀ?
ਉਦੋਂ ਲਿਆ ਸੀ ਅਸੀਂ 40,000 ਤੇ 550 ਦਾ, ਇੱਥੋਂ ਗਿੱਦੜਬਾਹੇ ਗਏ ਸੀ।
ਕਿਹੜੇ ਸੰਨ ਚ ਜੀ?
ਕਿਹੜੇ ਸੰਨ ਚ?
ਇਹ ਮੇਰਾ ਖਿਆਲ 63, 64 ਚ, ਇਸ ਸੰਨ ਚ ਲਿਆ।
63 ਚ ਲੈ ਲਿਆ?
60 ਚ।
60 ਚ ਲੈ ਲਿਆ ਜੀ।
ਹਾਂ।
ਫਿਰ ਉਦੋਂ ਪੂਰਾ ਵਾਹਿਆ ਉਹ ਟਰੈਕਟਰ?
ਪੂਰਾ।
ਟਰੈਕਟਰ ਫਿਰ ਸਿਖਾਉਂਦਾ ਕੌਣ ਸੀ ਉਦੋਂ?
ਸਿਖਾਉਣਾ ਕਿਹਨੇ ਸੀ?
ਆਪ ਹੀ ਸਿੱਖ ਲੈਂਦੇ ਸੀ। ਨਾਲੇ ਕਹਿੰਦੇ ਹੁੰਦੇ ਨਾ ਜਰਮ
ਨਹੀਂ, ਅਸੀਂ ਨਾ ਗਿੱਦੜਬਾਹੇ ਜਾ ਵੜੇ। ਮਾੜਾ ਮੋਟਾ ਸਾਈਕਲ ਚਲਾਉਂਦੇ ਸੀ ਤੇ ਉਹ ਕਿਤੇ ਨਾ ਕਿਤੇ ਟਰੈਕਟਰ ਕਿਸੇ ਤੇ ਬਹਿੰਦੇ ਸੀ। ਅੱਛਾ। ਗਿੱਦੜਬਾਹੇ ਜਾ ਵੜੇ ਤੇ ਅਸੀਂ ਲੈ ਲਿਆ ਉੱਥੋਂ ਏਜੰਸੀ ਵਾਲੇ ਨੂੰ, ਅਸੀਂ ਆਖਿਆ ਵੀ ਤੁਸੀਂ ਛੱਡ ਆਓ। ਆਂਹਦੇ 6-20 ਰੁਪਈਆ ਦਾਂਗੇ। ਤੇ ਇੱਥੇ ਆਹ ਵੇਲਾ ਤੇ ਇਹਨਾਂ ਨੇ ਜਮਾਂ ਹਨੇਰਾ ਕਰਤਾ। ਮੈਂ ਕਿਹਾ ਯਾਰ ਤੁਸੀਂ ਛੱਡ ਆਓ, 100 ਲੈ ਲਿਓ। ਹਾਂ। ਨਾ ਜੀ, ਅਸੀਂ ਤਾਂ 6-20 ਦਾਂਗੇ ਜਾਣਾ। ਤੇ ਉਹਨਾਂ ਨੇ ਨਾ ਦਿਨ ਛਿਪੇ ਜਮਾਂ ਹਨੇਰੇ ਹੋਏ ਤੇ ਥੜੇ ਥੱਲੇ ਤਾਰਤਾ। ਉਹ ਥੜੇ ਤੇ ਸਾਡਾ ਤੇ ਹੁਣ ਤੁਹਾਡਾ, ਜਿੱਥੇ ਮਰਜ਼ੀ ਲਈ ਜਾਓ। ਅੱਛਾ। ਤੇ ਮੈਂ ਤਾਂ ਭਾਈ ਬੋਲ ਕੇ ਆਰਾਮ ਬਹਿ ਗਿਆ।
<laughs>
ਬਹਿ ਗਿਆ ਤੇ ਮੈਂ ਹੌਲੀ ਹੌਲੀ ਪਿੰਡ ਲੈ ਗਿਆ। ਹਾਂ। ਤੇ ਇੱਥੇ ਆ ਮਿਲ ਗਿਆ ਕੋਠਿਆਂ ਵਾਲਾ ਚੰਦ, ਮੋਦਨ ਕਾ। ਅੱਛਾ। ਤੁਸੀਂ ਤਾਂ ਨਹੀਂ ਜਾਣਦੇ ਹੋਵੋਗੇ ਉਹਨੂੰ।
ਨਹੀਂ, ਅਸੀਂ ਤਾਂ ਨਹੀਂ ਜਾਣਦੇ।
ਛਬੜੀ ਵਾਲੇ ਕੋਠਿਆਂ ਚੋਂ।
ਅੱਛਾ।
ਤੇ ਉਹ ਆਂਹਦਾ ਕਿ ਮੈਂ ਕਿਵੇਂ ਆ ਕਿ ਮਾਮੇ ਦਾ ਪੁੱਤਾ? ਮੈਂ ਠੀਕ ਆ, ਕਿ ਟਰੈਕਟਰ ਲਿਆਂਦਾ? ਮੈਂ ਕਿਹਾ ਹਾਂ। ਮੈਂ ਯਾਰ ਸਿਖਾ ਹੀ ਦੇ। ਹਾਂ। ਭਾਈ ਉੱਥੇ ਕੇਰਾਂ ਬਹਿ ਗਏ ਉੱਥੋਂ। ਹਾਂ। ਤੇ ਖੇਤਾਂ ਦੇ ਗਏ ਤੇ ਉੱਥੋਂ ਜਾਂਦੇ ਤੇ ਫੇਰ ਮੋੜ ਪਹਿਲੀ ਵਾਰੀ।
ਤੂੰ ਪਹਿਲੀ ਵਾਰੀ ਬਹਿ ਗਿਆ ਸੀ ਬਿਨਾਂ ਮਾਰਿਆ ਗੇਅਰ ਫਿਰ, ਹੈਂ? ਕਿਹੜਾ ਲਿਆ ਸੀ ਉਦੋਂ ਟਰੈਕਟਰ?
ਸਵਰਾਜ।
ਸਵਰਾਜ 735।
ਹਾਂ, 35, ਹਾਂ।
ਅੱਛਾ, ਉਦੋਂ ਪਹਿਲਾਂ ਆਇਆ ਸੀ ਉਦੋਂ?
ਪਹਿਲਾਂ ਆਇਆ ਸੀ ਉਹ। ਅਸੀਂ ਗਏ ਸੀਗੇ ਕੋਟ।
ਸਾਡੇ ਉਧਰ ਕੋਟਕਪੂਰੇ।
ਲੋਨ ਕਰਾਉਣਾ ਸੀ। ਹਾਂ। ਤੇ ਉਹਦੇ ਵੀ ਅਸੀਂ ਤਾਂ, ਮੇਰੇ ਪਿਓ ਦਾ ਵੀ ਅਸੀਂ ਕਿ ਕਿਸ਼ਤਾਂ ਤੇ ਕਢਾਉਣਾ ਟਰੈਕਟਰ। ਹਾਂ। ਤੇ ਅਸੀਂ ਪਹਿਲੀ ਕਿਸ਼ਤ ਤੇ ਸਾਰੇ ਤਾਰਨੇ ਆ। ਅੱਛਾ। ਉਹਦਾ ਵੀ ਅਸੀਂ ਦਿੰਦੇ ਨਹੀਂ।
ਅੱਛਾ।
ਸਾਨੂੰ ਇਹ ਸੀਗਾ, ਸਾਡੇ ਕੋਲ 60 ਕਿੱਲੇ ਜ਼ਮੀਨ ਸੀ ਮਹਾਜਨਾਂ ਦੀ।
ਮਹਾਜਨਾਂ ਦੀ।
ਉਹਦੇ ਨਾਲ ਇੱਕ ਢੇਰੀ ਵਿੱਚੋਂ ਬੈਅ ਕਰਾ ਲਈ ਉਹਦੇ ਚੋਂ।
ਠੀਕ ਹੈ।
ਜਿੰਨੇ ਨੰਬਰ ਸੀ ਨਾ, ਉਹ ਸਿਆਣੇ ਆਂਹਦੇ ਹੁੰਦੇ ਆ ਕਿ ਮਰਨ ਉਹਨਾਂ ਦੀਆਂ ਜਿਹਨਾਂ ਨੇ ਪਿੱਟਣ ਜਾਣਦੀਆਂ। ਤੇ ਕਿਉਂ ਮੇਰੇ ਪਿਓ ਨੰਬਰਦਾਰ ਸੀ, ਉਹਨੂੰ ਪਤਾ ਹੀ ਸਾਰਾ। ਸਾਰੇ ਨੰਬਰਾਂ ਦੇ ਵਿੱਚੋਂ ਇੱਕ ਇੱਕ ਕੱਢ ਲਿਆ ਆਪਦਾ ਹਿੱਸਾ। ਤੇ ਜਦੋਂ ਅਸੀਂ ਕਰਾਇਆ ਨਾ ਟਰੈਕਟਰ, ਤੇ ਸਾਰੇ ਨੰਬਰਾਂ ਦੇ ਵਿੱਚੋਂ ਤੇ ਟਰੈਕਟਰ ਲੈ ਲਿਆ। ਜਦੋਂ ਉਹਨਾਂ ਨੇ ਆਖਿਆ, ਉਹ ਲੱਗੇ ਰੌਲਾ ਪਾਉਣ, ਉਹਦਾ ਲੈ ਲਓ। ਤੇ ਅਸੀਂ ਆਖਿਆ ਵੀ ਕੇਸ ਕਰਾ ਲਈਏ ਜੀ, ਫੇਰ ਵੇਖਾਂਗੇ।
ਫੇਰ ਵੇਖਾਂਗੇ।
ਤੇ ਅਸੀਂ ਉਹਨਾਂ ਨੂੰ ਆਖਿਆ ਵੀ ਕੇਸ ਕਰਾਉਣਾ ਇਸ ਤਰ੍ਹਾਂ ਕਰਕੇ, ਤੇ ਅਸੀਂ ਪੈਸੇ ਪਹਿਲੇ ਕਿਸ਼ਤ ਤਾਰ ਕੇ ਪੱਕ ਕਰਾਉਣੀ ਆ। ਉਹ ਆਂਹਦੇ ਅਸੀਂ ਦਿੰਦੇ ਨਹੀਂ।
ਅਸੀਂ ਬਈ ਜਾ ਵੜੇ ਗਿੱਦੜਬਾਹੇ। ਅੱਛਾ। ਗਿੱਦੜਬਾਹੇ ਸਾਨੂੰ ਆਂਹਦੇ ਕਿ ਅਸੀਂ ਕਿਹਾ ਵੀ ਟਰੈਕਟਰ ਲੈਣਾ ਐ ਕਿਸ਼ਤਾਂ ਤੇ। ਤੇ ਪਹਿਲੀ ਕਿਸ਼ਤ ਦੇ ਪੈਸੇ ਤਾਰਨੇ ਆ। ਉਹ ਆਂਹਦਾ ਤੁਹਾਡਾ ਬਲਾਕ ਹੀ ਕੋਟ ਰਹਿ ਗਿਆ। ਇੱਥੇ ਤੁਹਾਨੂੰ ਅਸੀਂ ਕਿਉਂ ਦਈਏ? ਅਸੀਂ ਕਿਹਾ ਵੀ ਨਹੀਂ, ਇੱਥੋਂ ਲੈਣਾ ਐ। ਤੇ ਉਹ ਆਂਹਦੇ ਇੱਥੇ ਜੇ ਕੋਈ ਬੰਦਾ, ਸਾਡੇ ਹੁਣ ਭਾਈ ਕੋਲ ਮੈਥੋਂ ਛੋਟੇ ਵੇ ਤਿੰਨ ਚਾਰ ਤਾਂ।
ਠੀਕ ਐ।
ਚੋਟੀਆਂ ਮੇਰੀਆਂ ਭੈਣਾਂ ਸੀ। ਹਾਂ, ਹਾਂ। ਉਹ ਆਂਹਦੇ ਬੰਦਾ ਲਿਆਓ ਸੂਹ ਸਿਆਣ ਵਾਲਾ ਤੇ ਤੁਹਾਨੂੰ ਦੇ ਦਿਆਂਗੇ।
ਹਾਂ, ਹਾਂ, ਹਾਂ।
ਤੇ ਅਸੀਂ ਬਈ ਚੋਟੀਆਂ ਤੋਂ ਲੈ ਗਏ ਬੰਦਾ। ਹਾਂ। ਇੱਕ ਲੈ ਗਏ ਭਾਈ ਕੋਟੋਂ।
ਅੱਛਾ।
ਉਹਨਾਂ ਨੂੰ ਜਦੋਂ ਜਾ ਕੇ ਆਖਿਆ ਸੀ ਕਿ ਵੀ ਟਰੈਕਟਰ ਲੈਣਾ ਤੇ ਉਹ ਆਂਹਦੇ ਦੇ ਦਿਓ, ਸਾਡੀ ਜ਼ਿੰਮੇਵਾਰੀ।
ਠੀਕ ਐ।
ਚਲੋ ਇੱਕ ਆੜ੍ਹਤੀਆ ਉਹਨਾਂ ਦਾ ਸੀਗਾ, ਉਹ ਆੜ੍ਹਤੀਆ ਆ ਗਿਆ। ਚਲੋ ਉਹਨਾਂ ਨੇ ਦੂਜੇ ਦਿਨ ਦੇ ਨੰਬਰ ਟਰੈਕਟਰ ਕੱਢ ਦੇ।
ਟਰੈਕਟਰ ਕੱਢ ਦੇ।
ਉਹ ਚੱਲ ਨੰਬਰ ਮਗਰੋਂ ਲਿਆ ਦਿਓ। ਤੇ ਮੁੜ ਕੇ ਫਿਰ ਤਾਰਨੇ ਸੀਗੇ ਪੈਸੇ ਨਹੀਂ। ਉਹ ਐਸੇ ਹਿਸਾਬ ਨਾਲ ਹੌਲੀ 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 60 ਦੀ 60 ਹੀ ਬੈਅ ਲੈ ਗਈ।
ਉਦੋਂ, ਹੈਂ?
ਹਾਂ।
ਠੀਕ। ਉਦੋਂ ਕੀ ਰੇਟ ਸੀ ਜ਼ਮੀਨ ਦਾ ਬਾਪੂ?
ਉਦੋਂ ਅਸੀਂ ਲਈ ਸੀ ਪੈਲੀ ਦਾ ਬਣਾ ਕੇ 100 ਕਿੱਲਾ। ਉਸ ਦਾ ਲਈ 700 ਨੂੰ ਕਿੱਲਾ ਪਹਿਲੀਆਂ 'ਚ।
700 ਨੂੰ ਕਿੱਲਾ?
ਕਿੱਲਾ।
ਅੱਛਾ।
ਇੱਕ ਲਈ ਸੀਗੀ 3500 ਦੇ ਵਿੱਚ 5 ਕਿੱਲੇ, 1.5 ਕਿੱਲਾ ਪਾਣੀ ਵਾਲਾ ਤੇ ਵਿਰਾਨੀ। ਉਹਨਾਂ ਤੋਂ ਪੈਸੇ ਲੈਣੇ ਸੀ। ਅੱਛਾ। ਅਸੀਂ ਕਿਹਾ ਵੀ ਜਾਂ ਪੈਸੇ ਦਿਓ। ਅਖੇ ਸਾਡੇ ਕੋਲ ਪੈਸੇ ਨਹੀਂ ਬੋਰੀਆ ਦੇ। ਹਾਂ। ਤੇ ਪੈਲੀ ਲੈ ਲਓ। ਅਸੀਂ ਕਿਹਾ ਪੈਲੀ ਅਸੀਂ ਸੌਦਾ ਕਰ ਲਿਆ। ਹਾਂ। ਥੋੜੀਆਂ ਨਾਲ ਮੱਲਣ ਵਾਲਾ ਨਾ। ਨਹੀਂ ਵੀ ਅਖੇ।
ਉਦੋਂ ਇਹੋ ਜਿਹੇ ਰੇਟ ਹੁੰਦਾ ਸੀ ਫਿਰ?
ਇਹੋ ਜਿਹਾ ਰੇਟ ਸੀ। ਤੇ ਜਿਹੜੀ ਇਹ ਲਈ ਸੀ, ਇਹ ਲਈ ਸੀ ਅਸੀਂ ਪਹਿਲਾਂ ਤਾਂ ਲਈ ਸੀ 1100 ਨੂੰ। ਮੁੜ ਕੇ ਸਾਨੂੰ ਮਿਲ ਗਈ ਉਹ 15 ਨੂੰ।
15 ਨੂੰ।
ਫੇਰ ਜਿਹੜੀ ਰਹਿ ਗਈ ਸੀ ਬਾਅਦ ਦੇ ਵਿੱਚ, ਉਹ ਫਿਰ ਅਸੀਂ 19 ਕਿੱਲੇ ਕਰਾਏ, 5000 ਨੂੰ ਕਿੱਲਾ।
5000 ਨੂੰ ਕਿੱਲਾ।
ਐ ਹਿਸਾਬ ਨਾਲ ਲਈ ਪੈਲੀ ਉਹ।
ਲੈ ਵੀ ਬਾਪੂ, ਬਹੁਤ ਚੰਗਾ ਲੱਗਿਆ ਗੱਲਾਂ ਕਰਕੇ ਤੇਰੇ ਨਾਲ, ਤੇ ਫੇਰ ਬੈਠਾਂਗੇ ਕਿਸੇ ਦਿਨ ਆਪਾਂ।
ਉਦੋਂ ਮਗਰੋਂ 3.5 ਕਿੱਲੇ।
ਹਾਂ।
ਤੇ 3.5 ਕਿੱਲੇ ਫੇਰ ਲਏ ਰਜਪੂਤਾਂ ਦੇ।
ਠੀਕ ਐ।
ਉਹ ਲਏ ਸੀਗੇ ਆਪਣਾ 8000 ਨੂੰ ਕਿੱਲਾ।
8000 ਨੂੰ, ਠੀਕ ਐ। ਤੇ ਠੀਕ ਐ ਬਾਪੂ, ਫੇਰ ਬੈਠਦੇ ਆਪਾਂ ਕਿਸੇ ਦਿਨ। ਤੇ ਲਓ ਵੀ ਸ਼ੇਅਰ ਕਰ ਦਿਓ ਵੀਡੀਓ, ਜਿਹੜੇ ਬਾਪੂ ਦੀਆਂ ਗੱਲਾਂ ਚੰਗੀਆਂ ਲੱਗੀਆਂ, ਹਨਾ। ਤੇ ਨਾਂ ਤਾਂ ਪੁੱਛਿਆ ਨਹੀਂ ਬਾਪੂ, ਨਾਂ ਕੀ ਸੀ?
ਗੁਰਦੇਵ ਸਿੰਘ।
ਗੁਰਦੇਵ ਸਿੰਘ।